ਸਰ, ਮੈਂ ਇੱਕ ਖਬਰ ਪੜ੍ਹੀ, ਇੱਕ doctor ਨੇ YouTube ਤੋਂ ਦੇਖ ਕੇ ਇੱਕ ਬੱਚੇ ਦਾ opration ਕਰ ਦਿੱਤਾ, ਜਿਸ ਨਾਲ ਬੱਚੇ ਦੀ ਜਾਨ ਚਲੀ ਗਈ। ਇਹ ਪੂਰੀ ਖਬਰ ਕੀ ਹੈ?
ਦੇਖੋ ਸਰਬਜੀਤ, ਪੂਰੀ ਖਬਰ ਬਾਰੇ ਜਾਣਕਾਰੀ ਦੀ ਉਸ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ ਕਿ ਬੱਚੇ ਆ ਨਾ ਜਿਹੜੀ, ਬੱਚੇ ਦੀ ਜ਼ਿੰਦਗੀ ਹੈ ਜਿਹੜੀ, ਉਹ ਬੜੀ ਮਹੱਤਵਪੂਰਨ ਹੁੰਦੀ ਆ। ਬੱਚੇ ਦੀ ਜ਼ਿੰਦਗੀ ਦੀ ਜਿਹੜੀ ਕਿਤਾਬ ਆ, ਉਹ 'ਤੇ ਬਹੁਤ ਕੁਝ ਨਵਾਂ ਲਿਖਣਾ ਹੁੰਦਾ ਤਾਂ ਜੋ ਬੱਚਾ ਇਤਿਹਾਸ ਸਿਰਜ ਸਕੇ। ਲੇਕਿਨ ਇਸ doctor ਦੀ ਨਲਾਇਕੀ ਕਰਕੇ, ਇਸ doctor ਦੀ ਲਾਪਰਵਾਹੀ ਕਰਕੇ, ਮਾੜੀ ਮਾਨਸਿਕਤਾ ਕਰਕੇ ਇੱਕ ਬੱਚਾ ਜਿਹੜਾ ਆ ਉਹ ਰੱਦੀ ਬਣ ਗਿਆ ਔਰ ਮਾਪਿਆਂ ਨੂੰ ਕਿੰਨੀ ਤਕਲੀਫ ਹੋਊਗੀ, ਤੁਸੀਂ ਸਮਝ ਲਓ। ਦੇਖੋ, doctor ਨੂੰ ਦੂਜਾ ਰੱਬ ਕਿਹਾ ਜਾਂਦਾ। ਜਦੋਂ ਇਨਸਾਨ ਆਪਣਾ ਇਲਾਜ ਕਰਾਉਣ ਜਾਂਦਾ, ਮੱਥਾ ਟੇਕ ਕੇ doctor ਨੂੰ ਰੱਬ ਸਮਝ ਕੇ ਜਾਂਦਾ ਕਿ ਮੈਂ doctor ਨੂੰ ਜਾ ਕੇ ਆਪਣੀ ਤਕਲੀਫ ਦੱਸੂੰਗਾ ਤਾਂ ਅੱਧਾ ਦਰਦ ਮੇਰਾ ਵੈਸੇ ਹੀ ਦੂਰ ਹੋ ਜਾਣਾ, ਅੱਧੀ ਤਕਲੀਫ ਮੇਰੀ ਵੈਸੇ ਹੀ ਦੂਰ ਹੋ ਜਾਣੀ ਹੈ। ਪਰ ਜੇ doctor ਹੀ ਦਰਿੰਦਾ ਬਣ ਕੇ ਕਿਸੇ ਦੇ ਸਰੀਰ ਨੂੰ ਚੀਰ ਫਾੜ ਕਰ ਦੇਵੇ, ਜਿਹਨੂੰ ਨੌਲੇਜ ਵੀ ਨਾ ਹੋਵੇ, ਤਾਂ ਕਿੱਡੀ ਮਾੜੀ ਗੱਲ ਹੈ। ਦੇਖੋ, doctor ਸਾਰੇ ਸਰਜਨ ਨਹੀਂ ਹੋ ਸਕਦੇ, ਅਸੀਂ ਇਸ ਗੱਲ ਨੂੰ ਸਮਝੀਏ। ਐਮ ਡੀ doctor ਅਲੱਗ ਹੁੰਦਾ, ਸਰਜਨ doctor ਅਲੱਗ ਹੁੰਦਾ। ਔਰ ਅੱਜ ਕੱਲ੍ਹ ਦੇ ਜਿਹੜੇ ਹਾਲਾਤ ਬਣ ਗਏ ਨਾ ਸਰਬਜੀਤ, ਕਿਉਂਕਿ ਗੂਗਲ 'ਤੇ ਦੇਖ ਲਓ, ਗੂਗਲ ਬਾਬਾ ਜੀ ਵੀ ਹੈ, ਗੂਗਲ doctor ਵੀ ਹੈ। ਬਹੁਤ ਸਾਰੇ ਲੋਕ ਕੋਈ ਤਕਲੀਫ ਆਉਂਦੀ ਹੈ, ਗੂਗਲ ਖੋਲ੍ਹ ਕੇ ਦੇਖਣ ਲੱਗ ਪੈਂਦੇ ਇਹਦਾ ਇਲਾਜ ਕਿਵੇਂ ਕਰਨਾ, ਘਰ 'ਚ ਆਪੇ doctor ਬਣ ਜਾਂਦੇ ਆ, ਇਹ ਦੇਖਦੇ ਨਹੀਂ ਕਿ ਸਾਈਡ ਇਫੈਕਟ ਕੀ ਹੋ ਸਕਦਾ। ਔਰ YouTube 'ਤੇ ਬਹੁਤ ਸਾਰੇ ਬੇਤਹਾਸ਼ਾ ਚੈਨਲ ਬਣੇ ਹੋਏ ਆ, ਜਿਹਦੇ ਵਿੱਚ ਕੋਈ ਆਪਣਾ ਨੂੰ ਵੈਦ ਦੱਸੀ ਜਾਂਦਾ, ਕੋਈ doctor ਦੱਸੀ ਜਾਂਦਾ, ਕੋਈ ਕੋਈ ਇੱਧਰੋਂ ਨੁਸਖਾ ਚੱਕ ਲੈਂਦਾ, ਕੋਈ ਉੱਧਰੋਂ ਨੁਸਖਾ ਚੱਕ ਕੇ ਆਪ doctor ਬਣ ਕੇ ਨੁਸਖੇ ਪੇਸ਼ ਕਰਦੇ। ਪਰ ਨੁਸਖਿਆਂ ਤੱਕ ਫਿਰ ਵੀ ਠੀਕ ਹੈ, ਕਿਉਂਕਿ ਮੰਨ ਲਓ ਤੁਸੀਂ ਘਰੋਂ ਕੋਈ ਚੀਜ਼ ਲੈ ਕੇ ਨੁਸਖਾ ਬਣਾਉਣ ਲੱਗੇ ਆ, ਕੋਈ ਘਰੋਂ ਔਸ਼ਧੀ ਲੈ ਕੇ ਨੁਸਖਾ ਬਣਾਉਣ ਲੱਗੇ ਆ, ਠੀਕ ਹੈ, ਤੁਹਾਨੂੰ ਲੱਗੂਗਾ ਕਿ ਗਲਤ ਹੈ, ਮੈਨੂੰ ਨਹੀਂ ਸੈੱਟ ਬੈਠਾ, ਤੁਸੀਂ ਛੱਡ ਸਕਦੇ ਆ। ਲੇਕਿਨ ਆਪਰੇਟ ਇੱਕ ਬਹੁਤ ਵੱਡੀ ਗੱਲ ਹੈ। ਮੇਕਅਪ ਤੱਕ ਠੀਕ ਹੈ, ਕੱਪੜਿਆਂ ਦੇ ਡਿਜ਼ਾਈਨਾਂ ਤੱਕ ਠੀਕ ਹੈ, ਕੁਕਿੰਗ ਤੱਕ ਠੀਕ ਹੈ, ਲੇਕਿਨ ਇਸ doctor ਨੇ ਐਡੀ ਵੱਡੀ ਨਲਾਇਕੀ ਕੀਤੀ ਕਿ YouTube ਤੋਂ ਦੇਖ ਕੇ ਆਪਰੇਟ ਕਰਨਾ ਸ਼ੁਰੂ ਕਰ ਦਿੱਤਾ। ਦੇਖੋ, opration ਥੀਏਟਰ ਦੇ ਬਹੁਤ ਬੇਸਿਕ ਰਿਕੁਆਇਰਮੈਂਟਸ ਹੁੰਦੀਆਂ, ਉਹਦੇ ਵਿੱਚ ਅੰਦਰ ਸਕਿਲਡ ਜਿਹੜੇ ਟੈਕਨੀਸ਼ੀਅਨਸ ਚਾਹੀਦੇ, ਇਕਵਿਪਮੈਂਟਸ ਚਾਹੀਦੇ, ਟੂਲਸ ਚਾਹੀਦੇ ਆ। ਔਰ ਸਭ ਤੋਂ ਵੱਡੀ ਗੱਲ ਹੈ ਸਰਬਜੀਤ, opration ਥੀਏਟਰ ਵਿੱਚ ਇੱਕ doctor ਇਕੱਲਾ ਆਪਰੇਟ ਨਹੀਂ ਕਰ ਸਕਦਾ। ਇਕਵਿਪਮੈਂਟਸ ਦੀ ਰਿਕੁਆਇਰਮੈਂਟ ਹੁੰਦੀ ਆ, ਟੂਲਸ ਚਾਹੀਦੇ ਬਹੁਤ ਸਾਰੇ, ਇੱਕ ਟੀਮ ਹੁੰਦੀ ਆ, ਸੈੱਟ ਆਫ ਟੀਮਸ ਟੀਮ ਹੁੰਦੀ ਆ, ਕਿਉਂਕਿ ਐਨਸਥੀਸੀਆ ਵੀ ਦੇਣਾ ਪੈਂਦਾ ਆ। ਐਨਥੈਟਿਕਸ ਜਿਹੜਾ doctor ਹੈ ਉਹ ਐਨਸਥੀਸੀਆ ਦਿੰਦਾ ਤਾਂ ਜੋ ਬੰਦੇ ਨੂੰ ਮਹਿਸੂਸ ਨਾ ਹੋਵੇ, ਪੇਨ ਮਹਿਸੂਸ ਨਾ ਹੋਵੇ, ਕਈ ਵੇਲੇ ਬੇਹੋਸ਼ ਕੀਤਾ ਜਾਂਦਾ। ਔਰ ਉਸ ਤੋਂ ਇਲਾਵਾ ਇੱਕ ਟੀਮ ਹੁੰਦੀ ਆ, ਸਕਿਲਡ ਜਿਹੜੀ ਟ੍ਰੇਨਡ ਟੀਮ ਹੁੰਦੀ ਆ। ਮੈਂ ਇੱਕ ਵਾਰੀ ਆਪਰੇਟ ਕਰਾ ਚੁੱਕਾ ਜੀ, ਤਾਂ ਮੈਨੂੰ ਪਤਾ ਉੱਥੇ ਪੰਜ ਪੰਜ ਲੀਟਰ ਦੇ ਗਲੂਕੋਜ਼ ਦੇ ਕਿੱਡੇ ਕਿੱਡੇ ਡੱਬੇ ਸੀ, ਸਕਰੀਨ ਲੱਗੀ ਸੀਗੀ, ਤਿੰਨ ਚਾਰ doctor ਸੀ। ਕਿਸ ਨੇ ਮੇਰੇ ਬੇਹੋਸ਼ੀ ਵਾਲਾ ਰੀੜ੍ਹ ਦੀ ਹੱਡੀ ਟੀਕਾ ਲਾਇਆ ਤਾਂ ਜੋ ਸੁੰਨ ਹੋ ਸਕੇ ਬਾਡੀ। ਇੱਕ ਦੂਜਾ doctor ਜਿਹੜਾ ਆਪਰੇਟ ਕਰਨ ਲਈ ਸਰਜਨ ਸੀਗਾ ਔਰ ਐਕਸਪਰਟ ਸਰਜਨ ਸੀਗਾ, ਉਹਦੇ ਨਾਲ ਟੀਮ ਸੀ, ਕਈ ਨਰਸਿਸ ਸੀਗੀਆਂ। ਹੁਣ ਇੱਥੇ ਲੱਗਦਾ ਕਿ doctor ਇਕੱਲਾ ਹੀ ਹੋਣਾ, ਕਿਉਂਕਿ ਜੇ ਹੋਰ ਟੀਮ ਨਾਲ ਹੁੰਦੀ, ਐਨਸਥੀਸੀਆ ਦੇਣ ਵਾਲਾ doctor ਹੁੰਦਾ ਜਾਂ ਬਾਕੀ doctor ਉੱਥੇ ਮੌਕੇ 'ਤੇ ਅਵੇਲੇਬਲ ਹੁੰਦੇ, ਉਹ ਉਹਨੂੰ ਰੋਕਦੇ ਤਾਂ ਸਹੀ ਕਿ ਤੂੰ ਸਰਜਨ ਨਹੀਂ ਆ, ਤੂੰ ਆਪਰੇਟ ਕਿਵੇਂ ਕਰ ਰਿਹਾ। ਤਾਂ ਇੱਥੇ ਉਹਨੇ ਕਿਸੇ ਨੂੰ ਸਮਝਾਇਆ ਨਹੀਂ। ਇੱਥੇ ਜਿਹੜਾ ਨਰਸਿੰਗ ਹੋਮ ਹੈ ਜਿੱਥੇ ਆਪਰੇਟ ਕੀਤਾ ਗਿਆ, ਉਹਨਾਂ ਦੀ ਬਹੁਤ ਵੱਡੀ ਨਲਾਇਕੀ ਆ। ਔਰ ਇਹੋ ਜਿਹੇ ਝੋਲਾ ਛਾਪ doctor ਨੂੰ ਉਹਨਾਂ ਨੇ doctor ਦੀ ਪਦਵੀ ਕਿਵੇਂ ਦੇ ਦਿੱਤੀ, ਬਿਠਾ ਕਿਵੇਂ ਦਿੱਤਾ? ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਦੀ ਵੈਰੀਫਿਕੇਸ਼ਨ ਪਹਿਲਾਂ ਕਿਉਂ ਨਹੀਂ ਕੀਤੀ? ਔਰ ਉਸ ਤੋਂ ਉੱਪਰਲੀ ਗੱਲ ਇਹ ਹੈ ਕਿ ਸਰਬਜੀਤ YouTube ਨੂੰ ਦੇਖ ਕੇ ਆਪਰੇਟ ਕਰ ਰਿਹਾ ਸੀਗਾ ਉਹ ਭਾਈ, ਜੇ ਕਿਤੇ ਬਫਰਿੰਗ ਹੋਣ ਲੱਗ ਪੈਂਦੀ, ਰੇਂਜ ਹੀ ਚਲੀ ਜਾਂਦੀ, ਫਿਰ ਆਪਰੇਟ ਕਿਵੇਂ ਕਰਨਾ ਸੀਗਾ? ਪਰ ਬਹੁਤ ਮਾੜੀ ਗੱਲ ਹੈ, ਕਿ doctor ਨੇ ਆਪਣੀ ਛੋਟੀ ਮਾਨਸਿਕਤਾ ਦਿਖਾਈ ਹੈ, ਆਪਰੇਟ ਕੀਤਾ ਚੌਦਾਂ ਸਾਲਾ ਬੱਚੇ ਤੇ, ਐਕਸਪੈਰੀਮੈਂਟ ਕੀਤਾ ਇੱਕ ਤਰੀਕੇ ਦਾ, ਔਰ ਬੱਚਾ ਜਹਾਨੋਂ ਚਲਾ ਗਿਆ। ਦੱਸਿਆ ਜਾ ਰਿਹਾ ਕਿ ਬੱਚੇ ਕੋਲੋਂ ਤਾਪ ਨਹੀਂ ਝੱਲੀ ਗਈ, ਬੱਚੇ ਦੀ opration ਦੇ ਦੌਰਾਨ ਹੀ ਜਿਹੜੀ ਹਾਲਤ ਵਿਗੜ ਗਈ ਹੈ ਤੇ ਉਹਨੂੰ ਜਿਹੜਾ ਹੈ ਪਟਨਾ ਰੈਫਰ ਕੀਤਾ ਜਾਂਦਾ, ਕਿਉਂਕਿ ਬਿਹਾਰ ਦੀ ਖਬਰ ਹੈ। ਉਹਨੂੰ ਪਟਨਾ ਰੈਫਰ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਉਹਨੂੰ ਪਟਨਾ ਲਿਜਾਇਆ ਜਾਂਦਾ ਤੇ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ ਔਰ ਪਰਿਵਾਰ ਵੱਲੋਂ ਉਹਨੂੰ ਵਿਰਲਾਪ ਕੀਤਾ ਜਾ ਰਿਹਾ। ਦੇਖੋ, ਆਮ ਬੰਦੇ ਨੇ ਕਿਵੇਂ ਆਇਡੈਂਟੀਫਾਈ ਕਰਨਾ doctor ਫੇਕ ਹੈ ਕਿ ਰੀਅਲ ਹੈ? ਇਹ ਤਾਂ ਜਿਸ ਨਰਸਿੰਗ ਹੋਮ 'ਚ ਉਹ ਬੈਠਾ ਸੀਗਾ, ਜਿੱਥੇ ਉਹਨੇ ਆਪਰੇਸ਼ਨ opration ਥੀਏਟਰ ਆਪ ਹੀ ਬਣਾ ਲਿਆ ਤੇ ਆਪਰੇਟ ਕਰਨਾ ਸ਼ੁਰੂ ਕਰ ਦਿੱਤਾ, ਉਸ ਨਰਸਿੰਗ ਹੋਮ ਵਾਲਿਆਂ ਨੂੰ ਰੋਕਣਾ ਸੀ ਨਾ ਕਿ ਤੂੰ ਸਰਜਨ ਨਹੀਂ ਆ। ਦੇਖੋ, ਜੇ ਹੱਥ ਹੀ ਖੋਲ੍ਹਣੇ ਆ, ਇੱਕ ਵੱਡੀ ਗੱਲ ਮੈਂ ਕਰਨ ਲੱਗਾ, ਕੀ ਉਹ doctor ਆਪਣੇ ਬੱਚੇ ਦੇ ਹੱਥ ਖੋਲ੍ਹ ਸਕਦਾ ਸੀ? ਕਿ ਆਪਣੇ ਬੱਚੇ ਨੂੰ ਬੇਹੋਸ਼ ਕਰਕੇ ਆਪਣੇ ਬੱਚੇ ਤੇ ਆਪਰੇਟ ਕਰ ਸਕਦਾ ਸੀ? ਕੀ ਉਹ doctor ਆਪਣਾ ਹੀ ਆਪਰੇਟ ਕਰ ਸਕਦਾ ਸੀਗਾ? ਮੰਨ ਲਓ ਜੇ ਇੰਨੀ ਮਨ 'ਚ ਤਮੰਨਾ ਸੀਗੀ ਕਿ ਮੈਂ ਸਰਜਨ ਬਣਨਾ ਆ, ਤਾਂ ਆਪਣੀ ਬਾਂਹ ਨੂੰ ਸੁੰਨ ਕਰਕੇ ਆਪਣਾ ਇੱਕ ਵਾਰੀ ਆਪਣੇ ਤੇ ਹੱਥ ਖੋਲ੍ਹ ਕੇ ਦੇਖ ਲੈਂਦਾ, ਫਿਰ ਆਪਣੀ ਬਾਂਹ ਰੱਦੀ ਨਾ ਬਣਦੀ। ਹੁਣ ਕਿਸੇ ਦਾ ਪੁੱਤ ਰੱਦੀ ਕਰ ਦਿੱਤਾ ਔਰ ਜਹਾਨੋਂ ਚਲਾ ਗਿਆ, ਤਾਂ ਬਹੁਤ ਮਾੜੀ ਗੱਲ ਹੈ। ਔਰ ਆਮ ਜਨਤਾ ਨੂੰ ਵੀ ਅਸੀਂ ਅਪੀਲ ਕਰਨਾ ਚਾਹੁੰਦੇ, ਦੇਖੋ, ਅਸੀਂ ਅਵੇਅਰਨੈਸ ਦੇ ਲਈ ਜਿਹੜੀਆਂ ਖਬਰਾਂ ਪਾਉਂਦੇ ਹਾਂ YouTube ਤੋਂ ਦੇਖ ਕੇ, ਜਿਵੇਂ doctor ਨੇ ਆਪਾਂ ਇਹ ਜਿਹੜੀ ਖਬਰ ਸਾਂਝੀ ਕਰ ਰਹੇ ਹਾਂ ਕਿ YouTube ਤੋਂ ਦੇਖ ਕੇ ਉਸਨੇ ਆਪਰੇਟ ਕੀਤਾ, ਤਾਂ ਆਇਡੈਂਟੀਫਾਈ ਕਰਨਾ ਆਮ ਬੰਦੇ ਲਈ ਤਾਂ ਮੁਸ਼ਕਿਲ ਹੈ, ਲੇਕਿਨ ਜਿਹੜੀਆਂ ਸੰਸਥਾਵਾਂ ਵਿੱਚ ਜਾਂ ਜਿਹੜੇ ਹਸਪਤਾਲ ਵਿੱਚ doctor ਆਉਂਦੇ ਆ, ਰਿਕਰੂਟ ਕਰਦੇ ਉਹਨਾਂ ਨੂੰ ਸੰਸਥਾਵਾਂ ਜਾਂ ਹਸਪੀਟਲ ਵੱਡੇ ਰਿਕਰੂਟ ਕਰਦੇ ਆ, ਉਹਨਾਂ ਦਾ ਫਰਜ਼ ਬਣਦਾ ਪਹਿਲਾਂ ਵੈਰੀਫਾਈ ਕਰਨਾ।